ਤੁਸੀਂ ਦੇਖ ਰਹੇ ਹੋ On Air ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਾ। ਇੱਕ ਪਾਸੇ ਨਸ਼ਿਆਂ ਵਿਰੁੱਧ ਜੰਗ ਛਿੜੀ ਹੋਈ ਹੈ, ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ, ਵਾਅਦੇ ਕੀਤੇ ਜਾ ਰਹੇ ਹਨ ਨਸ਼ੇ ਦੀ ਰੋਕਥਾਮ ਨੂੰ ਲੈ ਕੇ। ਉੱਥੇ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਜੋ ਕਿ ਕਪੂਰਥਲਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ 34 ਸਾਲਾ ਔਰਤ ਨਸ਼ੇ ਦੀ ਲੱਤ ਦੀ ਆਦੀ ਹੈ, ਆਪਣੇ ਬੱਚਿਆਂ ਤੱਕ ਨੂੰ ਨਸ਼ੇ ਦੀ ਲੱਤ ਲਗਾ ਦਿੱਤੀ ਹੈ। ਤਾਂ ਦੱਸ ਦਈਏ ਕਿ 11 ਸਾਲਾਂ ਦੀ ਉਸਦੀ ਬੱਚੀ ਹੈ ਜਿਸ ਨੂੰ ਉਸਨੇ ਨਸ਼ੇ ਦੀ ਲੱਤ ਲਗਾ ਦਿੱਤੀ ਹੈ ਤੇ ਨਸ਼ੇ ਦੀ ਪੂਰਤੀ ਲਈ ਆਪ ਤਾਂ ਦੇਹ ਵਪਾਰ ਦਾ ਧੰਦਾ ਕਰਦੀ ਹੈ, ਸਗੋਂ ਆਪਣੀ ਬੱਚੀ ਨੂੰ ਵੀ ਜੋ ਹੈ ਦੇਹ ਵਪਾਰ ਦੇ ਧੰਦੇ ਵਿੱਚ ਲਗਾਇਆ ਹੋਇਆ ਹੈ। ਤਾਂ ਦੱਸ ਦਈਏ ਕਿ ਜੋ ਮਾਮਲਾ ਇਹ ਕਪੂਰਥਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਨਸ਼ੇ ਦੀ ਆਦੀ ਔਰਤ ਜੋ ਦੇਹ ਵਪਾਰ ਦਾ ਧੰਦਾ ਕਰਦੀ ਹੈ ਆਪਣੇ ਨਸ਼ੇ ਦੀ ਪੂਰਤੀ ਦੇ ਲਈ। ਅੱਗੋਂ ਇਸ ਮਾਮਲੇ ਤੇ ਸਮਾਜ ਸੇਵੀ ਦਾ ਕੀ ਕੁਝ ਕਹਿਣਾ ਹੈ, ਤੁਸੀਂ ਆਪ ਹੀ ਸੁਣ ਲਵੋ।
ਮੈਨੂੰ ਕੁਝ ਦਿਨ ਪਹਿਲਾਂ ਪਤਾ ਲੱਗਾ ਕਿ ਇੱਕ 10-12 ਸਾਲਾਂ ਦੀ ਬੇਟੀ ਚਿੱਟੇ ਦੇ ਨਾਲ ਐਡਿਕਟ ਹੈ ਤੇ ਉਹ ਵਿਚਾਰੀ ਦੇ ਬਹੁਤ ਬੁਰੇ ਹਾਲ ਹੈ। ਮੈਂ ਨਰਾਇਣ ਸਿੰਘ ਨਾਲ ਗੱਲ ਕੀਤੀ, ਮੁੰਡਾ ਸਪੈਸ਼ਲ ਸੈੱਲ ਦਾ ਹੈਗਾ, ਕੀ ਗੁਰਕੀਰਤ ਹੈ ਕਿ ਹਰਕੀਰਤ ਉਹਦਾ?
ਹਰਕੀਰਤ।
ਹਰਕੀਰਤ। ਉਹ ਵਿਚਾਰੇ ਨੇ ਸਾਡੇ ਨਾਲ ਬਹੁਤ ਮਿਹਨਤ ਕਰਕੇ ਅਸੀਂ ਉਹ ਕੁੜੀ ਦੇ ਉਹਦੀ ਮਾਂ ਜਿਹੜੀ ਕਿ 3500 ਤੋਂ ਲੈ ਕੇ 4000 ਤੱਕ ਦਾ ਚਿੱਟਾ ਉਹਨੇ ਮੈਨੂੰ ਆਪਦੇ ਮੂੰਹੋਂ ਮੰਨੀ ਕਿ ਮੈਂ ਲਾਉਣੀ ਹੈ, ਤੇ ਉਹਦੀ ਕੁੜੀ 12 ਸਾਲਾਂ ਦੀ ਹੈ, ਉਹ ਵੀ ਚਿੱਟੇ ਨਾਲ ਹੋ ਗਈ ਐਡਿਕਟ। ਹੁਣ ਉਹ ਉਹਨਾਂ ਨੂੰ ਵਿਚਾਰੇ ਨੂੰ ਚਿੱਟਾ ਮਿਲਦਾ ਨਹੀਂ ਸੀ, ਬਹੁਤ ਬੁਰੇ ਹਾਲ ਸੀ ਕਿਉਂਕਿ Punjab ਪੁਲਿਸ ਨੇ ਚੂੜੀ ਕਸੀ ਵੀ ਇਹਨਾਂ ਦੀ ਪੂਰੀ ਤਰ੍ਹਾਂ। ਇਸ ਕਰਕੇ ਉਹ ਵਿਚਾਰੀਆਂ ਹੁਣ ਤੜਫਦੀਆਂ ਸੀਗੀਆਂ। ਮੈਂ ਤੇ ਨਰੈਣ ਸਿੰਘ ਨੇ ਆਪਣੀ ਟੀਮ ਲੈ ਕੇ ਅਸੀਂ ਉਹਨਾਂ ਨੂੰ ਲੈ ਕੇ ਸਰਕਾਰੀ ਹਸਪਤਾਲ 'ਚ ਆਏ ਹਾਂ ਗਿੱਦੜਬਾਹੇ, ਤੇ ਐਸਐਮਓ ਸਾਡੇ ਨਾਲ ਜੋਨੀ ਐਡਵੋਕੇਟ, ਇਹ ਵੀ ਬਹੁਤ ਵਧੀਆ ਕੰਮ ਕਰਦਾ ਮੁੰਡਾ। ਅਸੀਂ ਤਿੰਨਾਂ ਨੇ ਨਾਲ Punjab ਪੁਲਿਸ ਐਸਐਮਓ ਗਿੱਦੜਬਾਹਾ ਨੂੰ ਮਿਲੇ, ਉਹਨਾਂ ਨੇ ਉਹਨਾਂ ਨੂੰ ਮਾਵਾਂ ਧੀਆਂ ਨੂੰ ਦੋਨੋਂ ਇੱਕ ਵਾਰੀ ਦਾਖਲ ਕੀਤਾ। ਕੱਲ੍ਹ ਨੂੰ ਉਹ ਕਹਿੰਦੇ ਅਸੀਂ ਇਹਨੂੰ ਇੱਥੇ ਕਪੂਰਥਲੇ ਰੈਫਰ ਕਰਨਗੇ। ਅਸੀਂ ਸਾਡੀ ਟੀਮ ਤੇ ਸਾਡੇ ਇੱਥੋਂ ਦੇ ਐਮਐਲਏ, ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗੇ ਵੀ ਸਾਡੀ ਸਹਿਯੋਗ ਕਰਨ, ਅਸੀਂ ਉਹਨਾਂ ਨੂੰ ਕਪੂਰਥਲੇ ਛੱਡ ਕੇ ਆਈਏ। Thank you.
ਜਿਵੇਂ ਬੱਚੇ ਦੇ ਹਾਲਾਤ ਵੇਖ ਲਈਏ, 11-12 ਸਾਲ ਦੀ ਉਮਰ 'ਚ ਹੀ ਚਿੱਟਾ ਲਾਉਣ ਲੱਗ ਗਿਆ ਨਾ ਬਾਈ।
ਹਾਂ, ਉਹ ਕਹਿੰਦੀ ਮੈਨੂੰ ਹੁਣ ਤੋੜ ਲੱਗੀ ਵੀ ਹੈ ਜੀ। ਉਹ ਐਸਐਮਓ ਨੇ ਪੁੱਛਿਆ ਨਾ ਜੀ ਵੀ ਤੁਹਾਡੀ ਕੀ ਪੋਜੀਸ਼ਨ ਹੈ, ਕਹਿੰਦੀ ਮੈਨੂੰ 3 ਦਿਨ ਹੋ ਗਏ ਚਿੱਟਾ ਨਹੀਂ ਮਿਲਿਆ, ਇਸ ਕਰਕੇ ਮੈਂ ਇਸ ਟਾਈਮ ਤੜਫੀ ਜਾਂਦੀ ਹਾਂ, ਇਸ ਕਰਕੇ ਅਸੀਂ ਉਹਦਾ ਟ੍ਰੀਟਮੈਂਟ ਸ਼ੁਰੂ ਕਰਾਇਆ।
ਸਾਡੇ ਲਈ ਨਾ ਅੱਜ ਸਾਡੇ ਲਈ ਸਭ ਤੋਂ ਮਾੜਾ ਦਿਨ ਹੈ। ਅੱਜ ਸਾਡਾ ਮਨ ਇੰਨਾ ਪਰੇਸ਼ਾਨ ਹੈ ਜਿਹਦੇ ਲਈ ਸਾਡੇ ਕੋਲ ਕੋਈ ਸ਼ਬਦ ਨਹੀਂ। ਇੱਕ ਬੱਚਾ ਤਾਂ ਮਦਰ ਫੀਡ ਲੈਂਦਾ ਹੈ, ਇੱਕ 7 ਸਾਲਾਂ ਦਾ ਬੱਚਾ ਹੈ, ਇੱਕ 12 ਸਾਲਾਂ ਦੀ ਬੇਟੀ ਹੈ ਤੇ ਇੱਕ ਉਹਨਾਂ ਦੀ ਮਦਰ ਹੈ। ਜਿਹੜੀ 12 ਸਾਲਾਂ ਦੀ ਬੱਚੀ ਹੈ, ਉਹਨੇ ਸਾਰੀ ਸਟੋਰੀ ਦੱਸੀ ਹੈ ਵੀ ਕਿਸ ਤਰ੍ਹਾਂ ਮੈਂ ਸਾਲ ਹੋ ਗਿਆ ਚਿੱਟਾ ਲਾਉਂਦੀ ਨੂੰ, ਕਿਸ ਤਰ੍ਹਾਂ ਚਿੱਟਾ ਵਿਕਦਾ ਹੈ ਤੇ ਕਿਸ ਤਰ੍ਹਾਂ ਸਿਸਟਮ ਚੱਲਦਾ ਹੈ। ਉਹਦੀ ਮਦਰ ਚਲੀ ਜਾਂਦੀ ਹੈ, ਕਹਿੰਦੀ ਮੇਰੀ ਮਦਰ ਤਾਂ ਚਲੀ ਜਾਂਦੀ ਹੈ ਰਾਤ ਨੂੰ ਬਲੂਆਣਾ ਟੋਲ ਪਲਾਜ਼ੇ ਤੇ, ਤੇ ਅਸੀਂ ਤਿੰਨੇ ਭੈਣ ਭਰਾ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੈ। ਤੇ ਮੈਨੂੰ ਲੱਗਦਾ ਉਹਨਾਂ ਨੂੰ ਹੱਤਿਆ ਨੂੰ ਸਾਲ ਹੋ ਗਿਆ ਹੋਣਾ। 2 ਮਹੀਨੇ ਪਹਿਲਾਂ ਮੈਂ ਸੀ, ਬਾਈ ਪਵਨ ਸੀ, ਜੋਨੀ ਵਕੀਲ ਸਾਹਿਬ ਸੀ, ਇੱਕ ਅਜੀਤ ਦੋ ਬਾਈ ਬਰਾੜ ਸਾਹਿਬ ਹੈ। ਅਸੀਂ 2-2.5 ਮਹੀਨੇ ਪਹਿਲਾਂ ਵੀ ਇਹ ਮੁੱਦਾ ਚੱਕਿਆ ਸੀ, ਅਖਬਾਰਾਂ 'ਚ ਖਬਰਾਂ ਵੀ ਛਪੀਆਂ ਸੀ, ਐਡਮਿਟ ਵੀ ਕਰਾਇਆ ਸੀ, ਬਹੁਤ ਵੱਡੀ ਇੱਕ ਨੈਸ਼ਨਲ ਲੈਵਲ ਦੀ ਨਿਊਜ਼ ਵੀ ਬਣੀ ਸੀ, ਪਰੰਤੂ ਉਹਨਾਂ ਨੂੰ ਫੇਰ ਛੱਡਤਾ ਸੀਗਾ। ਉਹ ਬੱਚੇ ਅੱਜ ਦਰ ਦਰ ਠੋਕਰਾਂ ਖਾਂਦੇ ਫਿਰਦੇ ਐ। ਸਾਨੂੰ ਮਾਨਯੋਗ ਐਸਐਮਓ ਗਿੱਦੜਬਾਹਾ ਨੇ ਬਹੁਤ ਅਕੋਮੋਡੇਟ ਕੀਤਾ ਹੈ। ਇੱਕ ਮੁੰਡਾ ਹਰਕੀਰਤ ਹੈ ਜੋ ਸਪੈਸ਼ਲ ਸੈੱਲ 'ਚ ਆਇਆ ਹੈ, ਉਹਨੇ ਵਿਚਾਰੇ ਨੇ 2 ਦਿਨ ਹੋ ਗਏ, 3 ਦਿਨ ਹੋ ਗਏ ਸਾਡੇ ਨਾਲ ਭਕਾਈ ਕਰਦੀ ਨੂੰ। ਉਹ ਕੁੜੀ ਨੇ ਬਿਆਨ ਦਿੱਤੇ ਹੈ, ਦੱਸਿਆ ਹੈ ਵੀ ਆਹ ਸਿਸਟਮ ਚੱਲ ਰਿਹਾ ਹੈ, ਗਰਾਊਂਡ ਲੈਵਲ ਤੇ ਚਿੱਟਾ ਜਮਾਂ ਨਹੀਂ ਬੰਦ ਹੋਇਆ। ਮੈਨੂੰ ਲੱਗਦੀ ਕਿ ਗਿੱਦੜਬਾਹਾ ਮੰਡੀ 'ਚ Punjab 'ਚ ਸਭ ਤੋਂ ਵੱਧ HIV ਤੇ ਹੈਪੇਟਾਈਟਸ ਸੀ ਦੇ ਪੇਸ਼ੈਂਟ ਨਿਕਲਣਗੇ।
ਗਰੀਬ ਤਬਕਾ ਜਿਹੜਾ ਉਹ ਮਰੀ ਜਾਂਦਾ ਹੈ, ਨੌਜਵਾਨ ਪੀੜ੍ਹੀ ਖਤਮ ਹੋ ਜਾਂਦੀ ਹੈ। ਜੇ ਇਹੀ ਹਾਲਾਤ ਰਹੇ, ਆਉਣ ਵਾਲੇ ਸਮੇਂ 'ਚ ਨੌਜਵਾਨ ਪੀੜ੍ਹੀ ਬਿਲਕੁਲ ਖਤਮ ਹੋ ਜੂਗੀ। ਨੌਜਵਾਨਾਂ ਨੇ ਤਾਂ ਖਤਮ ਹੋਣਾ ਹੀ ਹੋਣਾ ਹੈ, ਦੁੱਧ ਚੁੰਘਦੇ ਬੱਚੇ ਵੀ ਖਤਮ ਹੋ ਜਾਣਗੇ।
ਇਹ ਚਿੱਟੇ ਦੀ ਪੂਰਤੀ ਫਿਰ ਕਿਸ ਤਰ੍ਹਾਂ ਕਰਦੇ ਸੀਗੇ ਜਿਹੜੇ?
ਚਿੱਟੇ ਦੀ ਪੂਰਤੀ ਇਹ ਜਿਹੜੀ ਇਹਦੀ ਮਦਰ ਸੀ, ਉਹ ਵਿਚਾਰੀ ਇਮੋਰਲ ਐਕਟ, ਯਾਨੀ ਕਿ ਜਿਹਨੂੰ ਆਪਾਂ ਜਿਸਮ ਫਰੋਸ਼ੀ ਦਾ ਧੰਦਾ ਕਹਿ ਦਿੰਦੇ ਹਾਂ, ਉਹ ਕਰਦੀ ਸੀ। ਤੇ ਮੈਂ ਬੱਚੀ ਬਾਰੇ ਕੋਈ ਮੇਰੇ ਕਮੈਂਟਸ ਨਹੀਂ, ਮੇਰੀ ਧੀਆਂ ਵਰਗੀ ਹੈ, ਮੈਂ ਉਹਦੇ ਬਾਰੇ ਕੁਝ ਨਹੀਂ ਬੋਲਦਾ। ਉਹ ਵੀ ਵਿਚਾਰੀ ਕਿਹੜਾ ਕੋਈ ਸਰਕਾਰੀ ਮੁਲਾਜ਼ਮ ਸੀ। ਤੇ ਇਹਨਾਂ ਦਾ ਇਹੀ ਮੇਨ ਬਿਜ਼ਨਸ ਲਾ ਲਓ, ਮਜਬੂਰੀ ਲਾ ਲਓ, ਧੰਦਾ ਲਾ ਲਓ, ਚੋਰੀ ਚਕਾਰੀ ਕਰਨੀ ਜਾਂ ਆਪਦੀ ਦੇਹ ਵਪਾਰ ਦੇ ਧੰਦੇ ਚੋਂ ਇਹ ਵਿਚਾਰੀ ਆਪਦੇ ਚਿੱਟੇ ਦੀ ਪੂਰਤੀ ਕਰਦੀ ਸੀ।
ਤੇ ਇਹਨਾਂ ਨੂੰ ਹਸਪੀਟਲਾਈਜ਼ ਕਰਤਾ ਇੱਥੇ?
ਇਹਨਾਂ ਨੂੰ ਹਸਪੀਟਲ 'ਚ ਦਾਖਲ ਕੀਤਾ ਹੈ। ਐਸਐਮਓ ਮੈਡਮ ਨੇ ਕਿਹਾ ਵੀ ਜੋ ਲੇਡੀਜ਼ ਚਿੱਟਾ ਲਾਉਂਦੀਆਂ ਹੈ, ਉਹਦੇ ਲਈ ਸਪੈਸ਼ਲ ਕਪੂਰਥਲੇ ਵਿੰਗ ਬਣਿਆ ਹੋਇਆ ਹੈ। ਅਬੇ ਢਿੱਲੋਂ ਜੀ ਬਹੁਤ ਵਧੀਆ ਕੰਮ ਕਰ ਰਹੇ ਹੈ। ਅਸੀਂ ਅਬੇ ਢਿੱਲੋਂ ਨੂੰ ਪ੍ਰੇਜ਼ ਕਰਾਂਗੇ ਵੀ ਤੁਸੀਂ ਐਂਬੂਲੈਂਸ ਭੇਜੋ, ਤੁਸੀਂ ਬੱਚਿਆਂ ਨੂੰ ਜੋ ਚਿੱਟੇ ਵਾਲੇ ਉਹਨਾਂ ਨੂੰ ਡਰਾਈ ਫਰੂਟ ਦੇ ਰਹੇ ਹੋ, ਇਹਨਾਂ ਬੱਚਿਆਂ ਨੂੰ ਤਾਂ ਖਾਣ ਨੂੰ ਰੋਟੀ ਵੀ ਨਹੀਂ ਮਿਲ ਰਹੀ, ਇਹਨਾਂ ਦੇ ਤਨ ਤੇ ਕੱਪੜਾ ਨਹੀਂ, ਬਹੁਤ ਬੁਰਾ ਹਾਲ ਹੈ। ਅਬ ਮੈਨੂੰ ਉਮੀਦ ਹੈ ਵੀ ਅਬੇ ਢਿੱਲੋਂ ਵੀ ਵਧੀਆ ਕੰਮ ਕਰਨਗੇ। ਇਹਨਾਂ ਨੂੰ ਜਦੋਂ ਸਾਡੀ ਵੀਡੀਓ ਦੇਖਣਗੇ, ਤੁਰੰਤ ਸਿਵਲ ਹਸਪੀਟਲ ਚ ਆਉਣਗੇ, ਇਹਨਾਂ ਲਈ ਰੋਟੀ ਪਾਣੀ ਦਾ ਰਹਿਣ ਦਾ ਪ੍ਰਬੰਧ ਵੀ ਕਰਨਗੇ ਤੇ ਇਹਨਾਂ ਨੂੰ ਇਮੀਡੀਏਟਲੀ ਕਪੂਰਥਲੇ ਮੂਵ ਕਰਨਗੇ। ਉੱਥੋਂ ਇਲਾਜ ਕਰਵਾ ਕੇ ਮਨੁੱਖਤਾ ਦੀ ਸੇਵਾ ਬਾਈ ਮੰਟੂ ਕੋਲੇ ਜਾਂ ਜੋ ਨਾਰੀ ਨਿਕੇਤਨ ਹੈ ਉੱਥੇ ਭੇਜਣਗੇ। ਅਬੇ ਢਿੱਲੋਂ ਨੂੰ ਵੀ ਮੇਰੀ ਰਿਕੁਐਸਟ ਹੈ, ਤੁਸੀਂ ਪਰਸੋਂ ਹੀ ਸਿਵਲ ਹਸਪੀਟਲ ਚ ਆਏ ਸੀ, ਅਸੀਂ ਵੀ ਤੁਹਾਡੇ ਨਾਲ ਆਏ ਸੀ। ਜੇ ਐਕਚੁਅਲੀ ਆਪਾਂ ਪ੍ਰੈਕਟੀਕਲੀ ਕੰਮ ਕਰਨਾ ਹੈ ਤਾਂ ਇਹਨਾਂ ਨੂੰ ਕਿਸੇ ਤਨ ਪੱਤਨ ਲਾਓ, ਇਹੀ ਮੇਰੀ ਬੇਨਤੀ।